ਹਾਂਜੀ, ਫਿਰ ਰੋਸਟਰ ਕਾਲੋ ਦੇ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਚਲੋ ਅੱਜ ਦੀ ਵੀਡੀਓ ਕਰਦੇ ਆਪਾਂ ਸ਼ੁਰੂ ਮੁਸ਼ਕੀ ਦੇ ਨਾਲ, ਕਿਉਂਕਿ ਮੁਸ਼ਕੀ ਦੇ ਕਾਰਨਾਮੇ ਦਿਨੋਂ ਦਿਨ ਵਧੀ ਜਾਂਦੇ ਆ ਤੇ ਹੈੱਡਫੋਨ ਜ਼ਰੂਰ ਲਾ ਲਿਓ, ਕਿਉਂਕਿ ਮੁਸ਼ਕੀ ਦਾ ਮੂੰਹ ਹੀ ਇਹੋ ਜਿਹਾ ਕਿ ਮੱਲੋ ਮੱਲੀ ਗਾਲਾਂ ਨਿਕਲ ਹੀ ਜਾਂਦੀਆਂ ਨੇ।
ਵਰਗਾ ਨੀ ਰੋਲੇ ਵਰਗਾ, ਮੈਂ ਕੋਕੇ ਵਰਗੀ, ਕੋਕੇ ਕੋਲੇ ਵਰਗਾ।
ਕੋਕੇ ਵਰਗੀ ਨਹੀਂ, ਤੂੰ ਸਿਰੇ ਦੇ ਗੰਦੇ ਕੂੜੇ ਵਰਗੀ ਆ, ਕੂੜੇ ਵਰਗੀ।
ਮੈਂ ਟੋਂਡਿਆਂ ਦੇ ਵਸੀ ਜਾਂਦੇ ਰੋਟ ਵਰਗੀ, ਲੱਕ ਕਰ ਲੱਤ ਬਈ ਮੁੰਡਾ ਸ਼ਵੀਆਂ ਦੇ ਸ਼ਵੀਆਂ ਦੇ ਤੰਗ।
ਇੱਕ ਵਾਰੀ ਪਹਿਲਾਂ ਤਾਂ ਆਪਣੀ ਮਾਂ ਤੋਂ ਕਨਫਰਮ ਕਰ ਲਾ ਵੀ ਕਿੰਨੇ ਕੁ ਯਾਰ ਬਣਾ ਕੇ ਰੱਖਾਂ ਮੈਂ, ਕਿੰਨੇ ਕੁ ਜਵਾਈ ਬਣਾਏਂਗੀ। ਇੰਨੇ ਤਾਂ ਯਾਰ ਤੁਸੀਂ ਬਣਾ ਬਣਾ ਕੇ ਛੱਡੀ ਜਾਂਦੇ ਹੋ, ਕੀ ਪਸੰਦ ਨਹੀਂ ਆਉਂਦਾ ਕੁਛ ਉਹਨਾਂ ਦਾ?
ਹੁਣ ਮੇਰੇ ਤੇ ਐਲੀਗੇਸ਼ਨ ਰਹਿੰਦਾ ਖੁੰਦਾ ਲਗਾਇਆ ਗਿਆ। ਹੁਣ ਮੈਨੂੰ ਬੋਲ ਰਿਹਾ ਕਿ ਆਹ ਜਿਹੜੇ ਨੀਚੇ ਮੈਨੂੰ ਨਾ ਮੈਸੇਜ ਆ ਰਿਹਾ ਨੈਗੇਟਿਵ, ਮਤਲਬ ਫੇਕ ਆਈਡੀਆਂ ਤੇ ਆ ਰਿਹਾ ਕਿ ਮੈਂ ਕਿ ਤੂੰ ਪ੍ਰੈਗਨੈਂਟ ਹੈ, ਠੀਕ ਆ। ਮੈਂ ਕਾਫੀ ਦਾ ਨੋਟਿਸ ਕਰ ਰਹੀ ਹਾਂ, ਇਗਨੋਰ ਕਰਾਂ, ਇਗਨੋਰ ਕਰਾਂ, ਇਗਨੋਰ ਕਰਾਂ ਕਿ ਹੁਣ ਮੈਨੂੰ ਪੀਰੀਅਡਸ ਆਇਆ, ਹੁਣ ਮੈਂ ਤੁਹਾਨੂੰ ਫੋਟੋ ਸ਼ੋਅ ਕਰਾਂ ਮੈਨੂੰ ਪੀਰੀਅਡਸ ਆਇਆ। ਐਦਾਂ ਦੀ ਬਕਵਾਸ ਨਾ ਮੇਰੇ ਨਾਲ ਨਾ ਕਰਿਆ ਕਰੋ।
ਗੰਦੀ ਏ ਗਸਤੀ ਏ, ਤੈਨੂੰ ਜਮਾਂ ਨਹੀਂ ਪਤਾ ਲੱਗ ਰਿਹਾ ਕਿ ਤੂੰ ਕੀ ਬਕ ਰਹੀ ਆ, ਕਿੱਥੇ ਬੈਠੀ ਆ। ਲਾਈਵ ਹੋ ਕੇ ਤੂੰ ਫਾਲਤੂ ਦੀ ਬਕਵਾਸ ਕਰੀ ਜਾਨੀ ਆ। ਅਠਾਈ ਦਿਨ ਰੰਗਰਲੀਆਂ ਮਨਾ ਕੇ ਆਈ ਹੋਏਂਗੀ, ਹੋਈ ਹੋਏਂਗੀ ਪ੍ਰੈਗਨੈਂਟ। ਆਪਦੀ ਨਾਨੀ ਤੇ ਮਾਂ ਨੂੰ ਪੁੱਛ ਲੈ ਜਿਹੜੀਆਂ ਪੈਸੇ ਮੰਗ ਰਹੀਆਂ ਸੀ, ਤਾਂ ਹੀ ਮੰਗ ਰਹੀਆਂ ਹੋਣਗੀਆਂ ਪੈਸੇ ਤਾਂ ਜੇ ਤੂੰ ਪ੍ਰੈਗਨੈਂਟ ਸੀ। ਲੋਕੀ ਭਕਾਈ ਤਾਂ ਮਾਰਦੇ ਨਹੀਂ ਹੈਗੇ ਹੁਣ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਮੁੰਡਾ ਦਿਨੋਂ ਦਿਨ ਹੋਈ ਐਕਸਪੈਂਸਿਵ ਜਾਂਦਾ, ਤੇਰੇ ਡੈਡ ਦੀ ਕਮਾਈ ਜਿੰਨਾ ਟੈਕਸ ਜਾਂਦਾ।
ਮਸ਼ਕਪ੍ਰੀਤ ਜੀ, ਤੁਹਾਡੇ ਵਿੱਚ ਹੁਣ ਕੁਛ ਨਹੀਂ ਰਿਹਾ ਲੋਕਾਂ ਦੇ ਵੇਖਣ ਜੋਗਾ, ਸੋ ਤੁਸੀਂ ਤਾਂ ਆਪਣੇ ਚਿੱਤੜ ਚੁੜਤੀਆਂ ਜਾਂ ਜੋ ਵੀ ਦਿਖਾ ਰਹੇ ਹੋ ਨਾ ਹੀ ਦਿਖਾਓ ਤਾਂ ਚੰਗੀ ਆ, ਕਿਉਂਕਿ ਯੂਜ਼ ਕੀਤਾ ਹੋਇਆ ਸਮਾਨ ਲੋਕਾਂ ਨੇ ਵਰਤਣਾ ਛੱਡ ਦਿੱਤਾ।
ਹੈਲੋ ਜੀ, welcome to my back the vlog.
Back the vlog, ਡੰਗਰੇ ਸੁੱਡਲੇ ਅਨਪੜ੍ਹੇ, ਮਾੜਾ ਮੋਟਾ ਪੜ੍ਹ ਲੈਂਦੀ, ਬੇਸਿਕ ਚੀਜ਼ਾਂ ਹੀ ਸਿੱਖ ਲਾ। ਬੈਕ ਦੀ ਵਲੌਗ ਦਾ ਮਤਲਬ ਕੀ ਹੁੰਦਾ, ਬੇਵਕੂਫ ਹੈ?
ਖਾਣ ਪੀਣ ਚੱਲੇ ਸੀਗੇ ਤੇ ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਕਿ ਸੰਭਾਲ।
ਆਹ ਕੀ ਲੱਛਣ ਕਰਦੀ ਫਿਰਦੀ ਆ? ਤੇਰੀਆਂ ਦੋ ਉਂਗਲੀਆਂ ਕਿਸੇ ਨੇ ਵੇਖਣੀਆਂ ਨਹੀਂ, ਜੇ ਕਿਤੇ ਪੈਲੀਆਂ 'ਚ ਵਿਛੀ ਹੋਈ ਨਾ, ਕਿਸੇ ਨੇ ਆ ਦੋ ਉਂਗਲੀਆਂ ਦਿਖਾ ਦੇਣੀਆਂ ਫਿਰ ਚੰਗੀਆਂ ਤੈਨੂੰ।
ਕਾਫੀ ਟਾਈਮ ਬਾਅਦ ਜਿਹੜੀ ਚੀਜ਼ ਚਲਾਈਏ, ਤੁਹਾਨੂੰ ਪਤਾ ਜੇ ਚਲਾਉਂਦੇ ਰਹੀਏ ਤਾਂ ਆਦਤ ਪੈ ਜਾਂਦੀ।
ਹਾਂ ਹਾਂ ਮੁਸ਼ਕੀ ਇਹ ਸਹੀ ਕਿਹਾ ਤੂੰ, ਜੇ ਗੱਡੀ ਚਲਾਉਂਦੇ ਰਹੀਏ, ਜੋ ਵੀ ਚੀਜ਼ ਚਲਾਉਂਦੇ ਰਹੀਏ ਤਾਂ ਉਹ ਉਹਦੀ ਆਦਤ ਬੱਝ ਜਾਂਦੀ ਆ। ਜਿਵੇਂ ਤੈਨੂੰ ਮੁੰਡੇ ਫਸਾਉਣ ਦੀ ਆਦਤ ਪਈ ਹੋਈ ਆ, ਮੁੰਡਿਆਂ ਨਾਲ ਗੱਲਾਂ ਮਾਰਨ ਦੀ, ਉਹਨਾਂ ਤੋਂ ਪੈਸੇ ਖਾਣ ਦੀ ਚਸਕਾ ਚੜ੍ਹਿਆ ਹੋਇਆ ਵਾ, ਉਹ ਥੋੜ੍ਹੀ ਛੁੱਟ ਸਕਦਾ ਹੁਣ ਤੇਰਾ। ਵੱਡੇ ਲੈਵਲ ਦੀ ਗਸਤੀ ਬਣੇਂਗੀ ਤੂੰ।
ਚਲੋ ਸਕੂਟੀ ਦਾ ਬਹੁਤ ਈਜ਼ੀ ਹੈ। ਸਕੂਟੀ ਇੰਨੀ ਕੁ ਜ਼ਿਆਦਾ ਮੇਰੇ ਹੱਥ 'ਤੇ ਚੜ੍ਹ ਚੁੱਕੀ ਹੈ ਨਾ ਵੀ ਉਹ ਤਾਂ ਮੈਂ ਅੱਖਾਂ ਬੰਦ ਕਰਕੇ ਚਲਾ ਲੂੰਗੀ, ਪਰ
ਉਹ ਕਹਿੰਦੇ ਆ ਨਾ ਗੱਪਾਂ ਦੀ ਵੀ ਹੱਦ ਹੁੰਦੀ ਆ, ਪਰ ਇਹ ਰਾਣੀ ਵਿਕਟੋਰੀਆ ਵੱਡੇ ਲੈਵਲ ਦੀ ਫੁਕਰੀ, ਇਹਨੇ ਤਾਂ ਗੱਪਾਂ ਮਾਰਨੀਆਂ ਹੀ ਮਾਰਨੀਆਂ। ਅੱਖਾਂ ਬੰਦ ਕਰਕੇ ਕਿੱਦਾਂ ਸਕੂਟਰੀ ਚਲਾ ਲੇਂਗੀ? ਸਕੂਟਰੀ ਚਲਾਉਣ 'ਚ ਤੇ ਮੁੰਡੇ ਫਸਾਉਣ 'ਚ ਨਾ ਫਰਕ ਆ ਜੋ।
ਅਸੀਂ ਕਾਰ 'ਤੇ ਗਏ ਸੀਗੇ ਸਾਰੀ ਫੈਮਿਲੀ ਗਈ ਸੀ ਅਰਨਿੰਗ ਟਾਈਮ। ਸੋ
ਤੇਰੀ ਮਾਂ ਦਾ ਸਿਰ, ਅਰਨਿੰਗ ਟਾਈਮ ਕਿਹੜਾ ਹੁੰਦਾ? ਕਿਹੜੀ ਤੇਰੀ ਮਾਂ ਨੇ ਅਰਨਿੰਗ ਟਾਈਮ ਬਣਾਤਾ? ਮਾਰਨਿੰਗ ਤੇ ਈਵਨਿੰਗ ਨੂੰ ਜੋੜ ਕੇ ਅਰਨਿੰਗ ਟਾਈਮ ਬਣਾਤਾ? ਫੜੇ ਮੂੰਹ ਤੇਰੇ, ਤੂੰ ਤਾਂ ਇੰਗਲਿਸ਼ ਦੀ ਨਵੀਂ ਖੋਜ ਕਰਨ ਡਈ ਆਂ, ਬੇਵਕੂਫ ਜਨਾਨੀਏ ਸੁੱਡਲੇ।
ਮੇਰੇ ਵੀ ਕਹਿੰਦਾ ਕੋਈ ਗੱਲ ਨਹੀਂ ਮੈਕੂ, ਬਟ ਇਹਨੂੰ ਨਾ ਥੋੜ੍ਹਾ ਜਿਹਾ ਹਾਲੇ ਜਿਵੇਂ ਕਹਿੰਦੀ ਮੈਂ ਆਪ ਹੀ ਨਹੀਂ ਇਸ ਕੰਮਾਂ 'ਚ ਲਿਆਂਦੀ ਗੀ। ਮੈਂ ਇਹਨੂੰ ਕਹਿੰਦੀ ਵੀ ਜੇ ਮੈਂ ਸੋਸ਼ਲ ਮੀਡੀਆ 'ਤੇ ਆਣਾ ਤੂੰ ਮੈਨੂੰ ਹੀ ਰਹਿਣ ਦੇ, ਮੈਂ ਨਹੀਂ ਚਾਹੁੰਦੀ ਮੇਰਾ ਕੋਈ ਫੈਮਿਲੀ ਮੈਂਬਰ ਸੋਸ਼ਲ ਮੀਡੀਆ 'ਤੇ ਆਵੇ, ਠੀਕ ਆ।
ਆਹੋ ਸਹੀ ਆ, ਆਫ ਕੈਮਰੇ ਤੇ ਤੂੰ ਉਹਨਾਂ ਦੀ ਇੰਨੀ ਬੇਜਹਾਈ ਕਰਵਾਉਣੀ ਰਹਿੰਦੀ ਆ, ਜੇ ਕੈਮਰੇ ਤੇ ਆ ਗਏ ਤਾਂ ਤੂੰ ਹੋਰ ਕਿੰਨੀ ਕੁ ਬੇਜਹਾਈ ਕਰਵਾਏਂਗੀ, ਨਾਲ ਉਹ ਵਿਚਾਰੇ ਆਪ ਦੀ ਕਰਵਾਉਣਗੇ। ਇਸ ਤੋਂ ਤਾਂ ਚੰਗਾ ਉਹ ਆਫ ਕੈਮਰੇ ਕਰਵਾਉਂਦੇ ਰਹਿਣ, ਉਹੀ ਸਹੀ।
Come on, please. Are you kidding? ਤੁਸੀਂ ਬੱਚੇ ਹੋ।
ਮੈਂ ਇਹਨੂੰ ਕਹਿੰਦੀ ਵੀ ਤੂੰ ਆਪਣਾ ਸਟੱਡੀ ਕਰ, ਪੜ੍ਹ, ਹੈ ਨਾ। ਇਹ ਸਕੂਲ ਜਾਂਦਾ, ਵਧੀਆ ਮਸਤ ਰਹਿੰਦਾ ਆਪਦੀ ਰੀਅਲ।
ਵੱਡੀ ਗਿਆਨ ਦੇਵੀ, ਆਪ ਨੇ ਤਾਂ ਇੱਕ ਅੱਖਰ ਨਹੀਂ ਚੱਜ ਨਾਲ ਪੜ੍ਹਿਆ, ਬਾਰ੍ਹਵੀਂ ਵੀ ਨਹੀਂ ਚੱਜ ਨਾਲ ਕੀਤੀ ਤੇ ਰੰਗ ਰਲੀਆਂ ਮਨਾਈ ਸੋਲਾਂ ਸਾਲ ਦੀ ਉਮਰ ਦੇ ਵਿੱਚ, ਤੇ ਦੂਜਿਆਂ ਨੂੰ ਗਿਆਨ ਦਿੰਦੀ ਆ ਪੜ੍ਹਨ ਦਾ। ਕਿਤੇ ਆਪ ਵੀ ਪੜ੍ਹ ਲੈਂਦੀ, ਬੇਸਿਕ ਚੀਜ਼ਾਂ ਸਿੱਖ ਲੈ ਡੰਗਰੇ, ਅਰਨਿੰਗ ਟਾਈਮ ਦੀ ਮਾਂ।
ਲਓ ਜੀ, ਆਪਣਾ ਇੱਕ ਇਹਦੇ ਵਾਸਤੇ ਗਿਫਟ ਲਿਆ ਸੀਗਾ ਮਹਿਕਪ੍ਰੀਤ ਵਾਸਤੇ, ਦੇਖ ਸਕਦੇ ਹੋ, ਜੋ ਕਿ ਇਹਨੂੰ ਨਹੀਂ ਪਤਾਗਾ। ਜੇ ਇਹਨੇ ਮੋਟਰਸਾਈਕਲ ਵਧੀਆ ਚਲਾ ਲਿਆ ਤੇ ਆਪਾਂ ਇਹਨੂੰ ਗਿਫਟ ਦਾਂਗੇ। ਜੋ
ਜੇ ਨਾ ਮੋਟਰਸਾਈਕਲ ਵਧੀਆ ਚਲਾਇਆ ਤਾਂ ਫਿਰ ਕੀ ਕਰੇਂਗਾ? ਆਪਦੇ ਪੈਰਾਂ 'ਚ ਪਾ ਕੇ ਠੁਮਕੇ ਲਾ ਲਈ ਚਾਰ ਕੁ, ਠੀਕ ਆ? ਨਾਲ ਕਹੀਂ ਮੈਂ ਕੋ ਆ ਵੇਖ ਠੁਮਕੇ ਮੇਰੇ ਝਾਂਜਰਾਂ ਵਿੱਚ ਨੀ।
ਚਲਾਇਆ। ਮੈਂ ਕਿਹਾ ਵੀ ਜਲਦੀ ਦੱਸ ਕੀ ਗਿਫਟ ਹੈ। ਸੋ ਮੇਰੇ ਵਾਸਤੇ ਬੋਬੀ ਨੇ, ਤੁਸੀਂ ਦੇਖ ਹੀ ਸਕਦੇ ਹੋ ਕਿ ਝਾਂਜਰਾਂ ਲਈਆਂ ਸੀ ਚਾਂਦੀ ਦੀਆਂ। ਮੰਮੀ ਨੇ ਤੇ ਬੋਬੀ ਨੇ ਮਤਲਬ ਕਿ ਰਲ ਕੇ ਗਿਫਟ ਵੈਸੇ ਮੈਨੂੰ ਕਰਨਾ।
ਮੰਮੀ ਤੇ ਬੌਬੀ ਕਿਹੜੇ ਪਿਓ ਵਾਲੇ ਜੱਜ ਲੱਗੇ ਨੇ ਜਿਨ੍ਹਾਂ ਦੀ ਕਮਾਈ ਦੇ ਨਾਲ ਝਾਂਜਰਾਂ ਬਣ ਗਈਆਂ? ਐਵੇਂ ਕਹਿ ਮੇਰੇ ਨਿਊ ਬॉयਫ੍ਰੈਂਡ ਨੇ ਪੈਸੇ ਭੇਜੇ ਸੀ ਤੇ ਮੇਰੀ ਮੰਮੀ ਨੇ ਸੋਚਿਆ ਮੈਂ ਐਤਕੀ ਝਾਂਜਰਾਂ ਬਣਵਾ ਕੇ ਮੈਕੂ ਦੇ ਪੈਰਾਂ 'ਚ ਪਵਾ ਦਾਂ।
ਮੈਨੂੰ ਪਹਿਲਾਂ ਹੀ ਕਰ ਦਿੱਤਾ। ਅੱਜ ਮੈਨੂੰ ਪਹਿਲਾਂ ਹੀ ਬੋਲ ਰਿਹਾ ਸੀ ਕਿ ਮੈਕੂ ਅੱਜ ਤੂੰ ਵਧੀਆ ਮਤਲਬ ਕਿ ਪਹਿਲਾਂ ਤੇਰਾ।
ਇੱਕ ਤਾਂ ਸਮਝ ਹੀ ਨਹੀਂ ਆਉਂਦਾ ਇਹ ਫੁਕਰੀ ਜੀ ਨੂੰ ਫੂਕ ਕੌਣ ਚਕਾਈ ਜਾਂਦਾ, ਮੈਕੂ ਮੈਕੂ ਕਰੀ ਜਾਂਦੀ ਆ। ਅਸੀਂ ਤਾਂ ਕਦੀ ਨਹੀਂ ਉਹਦੇ ਮੂੰਹੋਂ ਸੁਣਿਆ ਵੀ ਤੈਨੂੰ ਮੈਕੂ ਕਹਿੰਦੇ ਹੋਵੇ। ਮੁਸ਼ਕੀ ਜ਼ਰੂਰ ਆ, ਉਹ ਵੀ ਮੁਸ਼ਕ ਮਾਰਨ ਵਾਲੀ ਗੰਦੇ ਕੂੜੇ ਦੀ ਗੰਦੀ ਕੁੜੀ ਮੁਸ਼ਕੀ।
ਕਿ ਮੈਂ ਨਹੀਂ ਚਾਹੁੰਦੀ ਕਿ ਮੇਰਾ ਭਰਾ ਸੋਸ਼ਲ 'ਤੇ ਆਵੇ, ਚਾਹੇ ਮੇਰੀ ਕੋਈ ਵੀ ਫੈਮਿਲੀ ਮੈਂਬਰ 'ਚ ਹੈ ਨਾ ਸੋਸ਼ਲ 'ਤੇ ਆਵੇ। ਬਸ ਮੈਂ ਇਹੀ ਚਾਹੁੰਦੀ ਹਾਂ ਕਿ ਜੇ ਮੈਂ ਸੋਸ਼ਲ 'ਤੇ ਹਾਂ, ਮੈਂ ਹੀ ਰਵਾਂ ਕੋਈ।
ਇੱਥੋਂ ਪਤਾ ਲੱਗਦਾ ਹੈ ਸਿਰਫ ਮੁਸ਼ਕਪ੍ਰੀਤ ਗਸਤੀ ਨਹੀਂ ਆ, ਸਾਰਾ ਟੱਬਰ ਹੀ ਡੰਗਰ ਆ। ਜਿਹੜਾ ਵੇਖ ਭਰਾ ਉੱਥੇ ਟੰਕੀ ਤੇ ਚੜ੍ਹ ਕੇ ਉਹਦੇ ਪੈਰਾਂ 'ਚ ਝਾਂਜਰਾਂ ਪਾਉਂਦਾ ਸੋਹਣਾ ਲੱਗੂਗਾ? ਫੇਰ ਕਹਿੰਦੇ ਆ ਲੋਕੀ ਗਾਲਾਂ ਕੱਢਦੇ, ਲੋਕੀ ਗਲਤ ਬੋਲਦੇ ਆ ਸਾਨੂੰ। ਹੋਰ ਤੁਹਾਡੀ ਬੁੰਡ 'ਚ ਤੁੱਕਾ ਦੇਵੇ ਨਾ।
बात तो सही है, <laughs> दौड़ना तो पड़ता है।
ਮੈਂ ਆਪਣੇ ਲਈ ਗਾਵਾ ਦਾ ਜੂਸ ਇੱਥੇ ਹੀ ਪੀਤਾ। ਮੈਨੂੰ ਐਂ ਸੀ ਵੀ ਠੰਡਾ ਉਹ ਹੋ ਗਰਮ ਹੋ ਜਾਊਗਾ, ਠੰਡਾ ਇੱਥੇ ਪੀਣ ਦਾ ਮਜ਼ਾ ਆਊਗਾ। ਸੋ ਉਸ ਤੋਂ ਬਾਅਦ ਮੈਂ ਪਾਈਪ ਲੈ ਲਈਆਂ। ਮੈਂ ਇਹਨਾਂ ਨੂੰ ਕਿਹਾ ਤੁਸੀਂ
ਅਨਪੜ੍ਹ ਮੁਸ਼ਕਪ੍ਰੀਤ ਜੀ, ਗਵਾਵਾ ਹੁੰਦਾ ਹੈ, ਗਾਵਾ ਨਹੀਂ ਹੁੰਦਾ। ਤੇਰੀ ਮਾਂ ਦਾ ਗੂੰ ਆ ਨਾ ਜਿਹੜਾ ਗਾਵਾ ਗਾਵਾ ਕਰੀ ਜਾਨੀ ਆ, ਖਾਲੀ ਗੂੰ।
देखा आपने लापरवाही का नतीजा है।
ਹਾਂਜੀ, ਫਿਰ ਰੋਸਟਰ ਕਾਲੋ ਦੇ ਦਰਸ਼ਕੋ, thanks for watching my video ਯਾਰ। ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹੁਣ ਕਿਸੇ ਨਿਊ ਵੀਡੀਓ 'ਚ। Thank you, bye.